ਜੀ ਵੀਰ ਜੀ, welcome ਆ ਜੀ ਸੰਧੂ ਡੈਅਰੀ ਫਾਰਮ ਮੋਗਾ ਦੇ ਵਿੱਚ। ਸੋ ਅੱਜ ਵੀਰੇ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਆ ਤੇ ਆਹ ਬੈਠੀ ਆ ਆਪਣੀ ਬਿੱਲੋ ਤੇ ਲਾਡੋ ਤੇ ਉਹ ਆਪਣੀ ਕਾਲੀ। ਉਹ ਵੀਰੇ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਮੀਂਹ ਪੈ ਰਿਹਾ ਸੀਗਾ ਤੇ ਅੱਜ ਮਾੜੀ ਧੁੱਪ ਲੱਗੀ ਆ ਤੇ ਅੱਜ ਦਿਨ ਥੋੜਾ ਵਧੀਆ ਲੱਗਾ। ਸਾਫ ਸਫਾਈ ਕਰਕੇ ਹਟੇ ਆ ਸਾਰੇ ਪਸ਼ੂਆਂ ਦੀ। ਤੇ ਆ ਰਿਹਾ ਆਪਣਾ ਨੂਰਾ, ਫੜਕੀ ਜਾਂਦਾ। ਇਹਦੀ ਜਗ੍ਹਾ ਇਹਦੇ ਪੱਕੀ ਆ ਇਹਦੀ ਮਾਂ ਕੋਲੇ। ਆ ਨੂਰੇ, ਇੱਧਰ ਵੇਖ। ਤੇ ਆ ਆਪਾਂ ਬਈ ਮੱਝ ਲਿਆਂਦੀ ਸੀ ਨਵੀਂ ਤੇ ਇਹਦੇ ਮਗਰ ਆਪ ਹੀ ਕਾਲੀ ਆ ਤੇ ਬੱਚਾ ਹੈਗਾ ਨੀਲੀ ਰਾਵੀ ਦੇ ਕੱਟੀ, ਪਿਓਰ ਨੀਲੀ ਰਾਵੀ ਦੀ। ਅੱਖਾਂ 'ਚ ਜਵਾਬ ਘੱਟ ਆ, ਅੱਖਾਂ ਤੋਂ ਕਾਲੀ ਬਿੱਲੀਆਂ ਅੱਖਾਂ ਦੀ ਹੈ। ਤੇ ਆ ਆਪਣੀਆਂ ਬਾਕੀ ਔਰੀਆਂ ਦੋ ਵੱਡੀਆਂ ਨੀਲੀ ਦੀਆਂ। ਨੀਲੀ ਰਾਵੀ ਦਾ ਸ਼ੌਂਕ ਵੱਧਦਾ ਬਈ ਆਪਾਂ ਨੂੰ, ਨੀਲੀ ਰਾਵੀ ਦੇ ਕੰਮ ਕਰੀ ਜਾਂਦੇ ਬਰੀਡਿੰਗ ਤੇ ਹੌਲੀ ਹੌਲੀ। ਉਹ ਬਿੱਲੋ ਤੇ ਲਾਡੋ ਆਪਣੀਆਂ ਘਰ ਦੀਆਂ ਕੱਟੀਆਂ ਤੇ ਆ ਵੀ ਆਪਣਾ ਘਰ ਦਾ ਕੱਟਾ। ਇਸੇ ਮੈਂ ਦੀ ਲਾਡੋ ਆ ਜਿਹੜੀ, ਇਸੇ ਮਾਈ ਦੀ ਧੀ ਆ ਤੇ ਗਾਂ ਇਸੇ ਦਾ ਹੀ ਇਹ ਪੁੱਤ ਆ। ਤੇ ਬਾਕੀ ਉਹ ਘਰੇ ਸੌਵਾਂਗੇ ਤੇ ਇਹਨਾਂ ਦੀ ਚਵਾਈ ਵੀ ਕਰਾਵਾਂਗੇ ਆਪਾਂ ਲਾਈਵ 'ਚ ਹੀ। ਤੇ ਬਾਕੀ ਵੀਡੀਓ ਕਿੱਦਾਂ ਲੱਗਦੀ ਹੁੰਦੀ ਕਮੈਂਟ ਕਰਕੇ ਸਾਰੇ ਵੀਰ ਦੱਸਿਆ ਕਰੋ ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ ਬਈ। ਧੰਨਵਾਦ ਜੀ।